ਬਹੁਤ ਸਤਿਕਾਰਯੋਗ ਪ੍ਰਧਾਨਗੀ ਮੰਡਲ, ਭੈਣੋ ਤੇ ਵਿਦਵਾਨ ਦੋਸਤੋ, ਆਪਾਂ ਅੱਜ ਸਾਡੇ ਸਾਹਿਤਕ ਜੱਗ ਦੇ ਵਿੱਚ ਇਕੱਠੇ ਹੋਏ ਹੋਏ ਹਾਂ। ਸਾਡੀ ਮਾਲਵਾ ਪੰਜਾਬੀ ਸਾਹਿਤ ਸਭਾ ਰਾਮਪੁਰਾ ਫੂਲ ਵੱਲੋਂ ਆਪਣੇ ਇਸ ਵਿਹੜੇ ਦੇ ਵਿੱਚ ਸ਼ਬਦਾਂ ਦਾ ਜੱਗ ਕੀਤਾ ਜਾ ਰਿਹਾ। ਸਾਡੇ ਵਾਸਤੇ ਪਹਿਲੀ ਗੱਲ ਤਾਂ ਮੈਂ ਸਾਡੀ ਇਸ ਸੰਸਥਾ ਨੂੰ, ਸਮੁੱਚੀ ਟੀਮ ਨੂੰ, ਪ੍ਰੀਤੀ ਮਾਨ ਜੀ ਨੂੰ, ਦਹੂਰ ਜੀ ਨੂੰ ਤੇ ਜਿੰਨੇ ਵੀ ਸਾਥੀ ਨੇ ਸਾਡੇ ਮਾਲਵਾ ਸਾਹਿਤ ਸਭਾ ਦੇ, ਪੰਜਾਬੀ ਸਾਹਿਤ ਸਭਾ ਦੇ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕੇਂਦਰੀ ਪੰਜਾਬੀ ਲੇਖਕ ਸਭਾ ਵੱਲੋਂ। ਦੂਜੀ ਮੁਬਾਰਕਬਾਦ ਮੈਂ ਦਿੰਦਾ ਸਾਡੀਆਂ ਉਸ ਪੰਜ ਸ਼ਖਸੀਅਤਾਂ ਨੂੰ ਜਿਨ੍ਹਾਂ ਦਾ ਇੱਥੇ ਸਨਮਾਨ ਕੀਤਾ ਗਿਆ। ਤੀਜੀ ਗੱਲ ਮੈਂ ਕਰਨੀ ਆ ਵੀ ਜਿਹੜੀ ਇਹਨਾਂ ਨੇ ਚੋਣ ਕੀਤੀ ਹੈਗੀ ਸਨਮਾਨ ਕਰਨ ਦੇ ਵਾਸਤੇ, ਬਹੁਤ ਹੀ ਢੁਕਵੀਂ ਚੋਣ ਕੀਤੀ ਆ। ਤੇ ਜਦੋਂ ਪੁਰਸਕਾਰ ਦੇਣ ਦੀ ਵੀ ਗੱਲ ਕੀਤੀ ਆ ਕਿਸੇ ਨੂੰ ਵੀ ਕਿਹੜਾ ਉਹਨਾਂ ਦੇ ਨਾਮ ਦੇ ਉੱਤੇ ਦਿੱਤਾ ਜਾਵੇ, ਤਾਂ ਉਹ ਨਾਮ ਵੀ ਬੜੇ ਜਿਹੜੇ ਢੁਕਵੇਂ ਲਏ ਗਏ। ਮਤਲਬ ਮੇਰੇ ਕਹਿਣ ਦਾ ਕਿ ਜੋ ਅੱਜ, ਕਿਉਂਕਿ ਬੜੇ ਲੰਮੇ ਸਮੇਂ ਤੋਂ ਮੈਂ ਇੱਥੇ ਆ ਰਿਹਾ, ਸਮਾਗਮਾਂ ਦੇ ਵਿੱਚ ਆ ਰਿਹਾ, ਦਿਨੋਂ ਦਿਨ ਜਿੰਨੇ ਸਾਡੇ ਨਵੇਂ ਸਾਥੀ ਸੰਸਥਾ ਦੇ ਨਾਲ ਜੁੜ ਰਹੇ ਨੇ, ਸੰਸਥਾ ਦੇ ਕਾਰਜਾਂ ਦੇ ਵਿੱਚ ਹੋਰ ਵੱਡਾ ਵਾਧਾ ਹੁੰਦਾ ਜਾ ਰਿਹਾ। ਮੇਰੇ ਖਿਆਲ 'ਚ ਤੁਹਾਡੇ ਚੋਂ ਕੋਈ ਅਜਿਹਾ ਵਿਅਕਤੀ ਨਹੀਂ ਹੋਣਾ ਜਿਹੜਾ ਸਾਡੇ ਗੁਰਬਚਨ ਸਿੰਘ ਜੀ ਨਾਲ, ਤਾਂਗੀ ਜੀ ਨਾਲ ਕਦੇ ਧੂਰੀ ਗਿਆ ਹੋਵੇ। ਉਹ ਧੂਰੀ ਸਾਡੇ ਸਾਹਿਤਕ ਸਮਾਗਮਾਂ ਦੇ ਵਿੱਚ ਜਾਂਦੇ ਰਹੇ। ਜਦੋਂ ਉਹ ਇੱਥੇ ਪ੍ਰੋਗਰਾਮ ਕਰਵਾਉਂਦੇ ਹੁੰਦੇ ਸੀ, ਅਸੀਂ ਵੀ ਉਹਨਾਂ ਸਮਿਆਂ ਦੇ ਵਿੱਚ ਇੱਥੇ ਆਉਂਦੇ ਰਹੇ। ਬੜੀ ਪੁਰਾਣੀ ਗੱਲ ਆ, ਕਿਉਂਕਿ ਗਜ਼ਲ ਦੇ ਖੇਤਰ ਦੇ ਵਿੱਚ ਉਹਨਾਂ ਦਾ ਵੱਡਾ ਰੋਲ ਸੀ। ਤਾਂਗੀ ਜੀ ਬਹੁਤ ਹੀ ਵੱਡੇ, ਮੈਂ ਸਮਝਦਾ ਸਾਡੇ ਮਾਲਵੇ ਦੇ ਇਸ ਖੇਤਰ ਦੇ ਬਹੁਤ ਵੱਡੇ ਲੇਖਕ ਸੀ ਉਹ। ਉਹ ਇੱਥੇ ਗਿਆਨੀ ਕਾਲਜ ਚਲਾਉਂਦੇ ਹੁੰਦੇ ਸੀ, ਫਿਰ ਉਹ ਅਧਿਆਪਕ ਬਣ ਗਏ ਸੀ ਤੇ ਉਸ ਤੋਂ ਬਾਅਦ ਉਹ ਆਪਣੀ ਮਿਹਨਤ ਦੇ ਨਾਲ ਲੈਕਚਰਰ ਲੱਗ ਗਏ ਸੀ।
ਉਹ ਇਹ ਕੰਮ ਕਰਦੇ ਕਰਦੇ ਜਿੱਥੇ ਇਹਨਾਂ ਨੇ ਗਿਆਨੀ ਦੇ ਨਾਲ ਬਹੁਤ ਵੱਡਾ ਸਾਹਿਤ ਨੂੰ, ਮੈਂ ਸਮਝਦਾ, ਫਾਇਦਾ ਪਹੁੰਚਾਇਆ, ਗਿਆਨੀ ਕਰਾ ਕੇ ਲੋਕਾਂ ਨੂੰ, ਉਹਨਾਂ ਨੂੰ ਨੌਕਰੀਆਂ ਤੇ ਲਾਉਣ ਵਾਸਤੇ ਵੀ ਵੱਡੀ, ਮੈਂ ਸਮਝਦਾ, ਬੜੀ ਉਹਨਾਂ ਨੇ ਉਹ ਕੀਤੀ, ਸਹਾਇਤਾ ਕੀਤੀ ਇਸ ਇਲਾਕੇ ਦੇ ਲੋਕਾਂ ਦੀ। ਤਾਂ ਉੱਥੇ ਉਹਨਾਂ ਨੇ ਸਾਹਿਤ ਨੂੰ ਬਹੁਤ ਵੱਡਾ ਇਸ ਖੇਤਰ ਦੇ ਵਿੱਚ ਪ੍ਰਫੁੱਲਤ ਕੀਤਾ। ਮੈਨੂੰ ਇੱਕ ਗੱਲ ਦਾ ਯਾਦ ਆ ਕਿ ਮਾਲਵਾ ਤੇ ਇਸ ਖੇਤਰ ਦੇ ਵਿੱਚ ਗੁਰਬਚਨ ਸਿੰਘ ਟਾਂਗੀ ਬਹੁਤ ਵੱਡਾ ਨਾਮ ਹੁੰਦੇ ਸੀ ਆਪਣੇ ਖੇਤਰ ਦੇ ਵਿੱਚ। ਤੁਸੀਂ ਉਹਨਾਂ ਦੀ ਹੋਣ ਦਾ, ਤੁਹਾਡੇ ਇਸ ਸਾਹਿਤ ਸਭਾ ਨੂੰ ਖੜ੍ਹੀ ਕਰਨ ਵਾਲੇ ਸਾਥੀ ਦਾ ਮਾਣ ਕਰ ਸਕਦੇ ਹੋ, ਰਾਮਪੁਰੇ ਵਾਲਿਓ, ਉਹ ਬਹੁਤ ਵੱਡੀ ਸ਼ਖਸੀਅਤ ਸੀ। ਦੂਜੀ ਗੱਲ, ਸਾਡੇ ਜਿਹੜੇ ਸਾਥੀ ਹੋਰ ਦੂਜੇ ਸੀਗੇ, ਜਿਹੜੇ ਚਲੇ ਗਏ ਨੇ, ਉਹ ਵੀ ਪਿਛਲੇ ਸਾਲਾਂ ਦੇ ਵਿੱਚ ਇਹਨਾਂ ਦੇ ਨਾਲ ਬਹੁਤ ਕੰਮ ਕਰਦੇ ਹੁੰਦੇ ਸੀ। ਬਹੁਤ ਹੀ ਸੰਜੀਦਾ ਸਾਥੀ ਸੀਗੇ ਸਾਡੇ, ਜਿਹੜੇ ਇਸ ਸੰਸਾਰ ਤੋਂ ਚਲੇ ਗਏ। ਘਾਟਾ ਹੋਇਆ ਇਸ ਸੰਸਥਾ ਨੂੰ ਸਮੁੱਚੇ ਰੂਪ ਦੇ ਵਿੱਚ। ਮੈਂ ਹੁਣ ਗੱਲ ਕਰੂੰਗਾ ਸਾਡੇ ਬਹੁਤ ਹੀ ਪਿਆਰੇ ਸਾਥੀ, ਪਹਿਲਾਂ ਮੈਂ ਇਸੇ ਦੀ ਗੱਲ ਕਰ ਲਾਂ, ਪ੍ਰੀਤੀ ਮਾਨ ਦੀ, ਜਿਨ੍ਹਾਂ ਹਾਲਤਾਂ ਦੇ ਵਿੱਚ ਇਹ ਕੰਮ ਕਰ ਰਿਹਾ। ਤੁਹਾਨੂੰ ਪਤਾ ਨਾ ਸਾਰਿਆਂ ਨੂੰ ਵੀ ਕੀ ਕਰ ਰਿਹਾ ਇਹ, ਕੀ ਕੀ ਕਰਕੇ ਮਤਲਬ ਇਹ ਸਾਰੇ ਕਾਰਜ ਕਰ ਰਿਹਾ। ਇਹ ਦਿਹਾੜੀ ਕਰਕੇ, ਮਤਲਬ ਇੱਕ ਆਪਣਾ ਵਾਚਮੈਨ ਦੀ ਡਿਊਟੀ ਕਰਕੇ ਇਹ ਸਾਰੇ ਕਾਰਜ ਕਰ ਰਿਹਾ। ਇਹ ਬਹੁਤ ਵੱਡੀ ਗੱਲ ਹੈ, ਕਹਿਣੀ ਆਸਾਨ ਆ ਗਈ। ਇਸ ਦ੍ਰਿੜਤਾ ਦੇ ਵਿੱਚ, ਇੰਨੀਆਂ ਘੱਟ ਮਾੜੀਆਂ ਹਾਲਤਾਂ ਦੇ ਵਿੱਚ, ਜਦੋਂ ਘਰ ਦੇ ਵਿੱਚ ਬਹੁਤ ਹੀ ਕਈ ਵਾਰੀ ਗਰੀਬੀ ਆ ਜਾਂਦੀ ਆ, ਉਹਨਾਂ ਹਾਲਤਾਂ ਦੇ ਵਿੱਚ ਵੀ ਇੱਕ ਲਗਾਤਾਰ ਚੱਲਦੇ ਰਹਿਣਾ, ਤੁਰਦੇ ਰਹਿਣਾ ਤੇ ਹੋਰਾਂ ਨੂੰ ਨਾਲ ਤੋਰਨਾ, ਇਹ ਮੈਂ ਤਾਂ ਸਮਝਦਾ ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਪੰਜਾਬੀ ਸਾਹਿਤ ਨੂੰ ਤੇ ਇਸ ਸਾਹਿਤ ਸਭਾ ਨੂੰ ਬਹੁਤ ਵੱਡੀ ਦੇਣ ਆ। ਤੇ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਵਿੱਚ ਵੀ ਚਾਹੇ ਮੀਟਿੰਗ ਅਸੀਂ ਜਲੰਧਰ ਰੱਖ ਲਈਏ, ਚਾਹੇ ਮੀਟਿੰਗ ਲੁਧਿਆਣੇ ਰੱਖ ਲਈਏ, ਚਾਹੇ ਸੰਗਰੂਰ ਧੂਰੀ ਰੱਖ ਲਈਏ, ਬਰਨਾਲੇ ਰੱਖ ਲਈਏ, ਇਹਦੇ ਹਰ ਮੀਟਿੰਗ ਦੇ ਵਿੱਚ ਜਾਣਾ ਤੇ ਸਮੇਂ ਤੇ ਜਾਣਾ। ਕਿੰਨੀਆਂ ਕਿਤਾਬਾਂ ਲਿਖੀਆਂ, ਕਿੰਨੇ ਮਾਣ ਸਨਮਾਨ ਲੋਕਾਂ ਨੇ ਵੀ ਕੀਤੇ ਨੇ, ਜਿਨ੍ਹਾਂ ਦੀ ਜੋ ਇਮਾਨਦਾਰੀ ਤੇ ਸੱਚਾਈ ਹੈ ਜਿਹੜੀ, ਜੋ ਇਹਨਾਂ ਦੀ ਮਿਹਨਤ ਆ ਗਈ ਸਾਹਿਤ ਦੇ ਉੱਤੇ, ਉਹਦੇ 'ਚ ਬਹੁਤ ਵੱਡਾ ਇਹਨਾਂ ਦਾ ਕੰਮ ਆਗਾ। ਸਾਨੂੰ ਮਾਣ ਆ ਇਸ ਗੱਲ ਦਾ ਕਿ ਇਸ ਇਲਾਕੇ ਦੇ ਵਿੱਚ ਪੰਜਾਬੀ ਸਾਹਿਤ ਦੇ ਦੀਵੇ ਨੂੰ, ਉਹਨੂੰ ਲਾਟ ਵਾਂਗੂ ਬਾਲ ਕੇ ਜਿਹੜਾ ਹੈਗਾ ਸਾਰਿਆਂ ਨੂੰ ਚੇਤਨ ਕਰ ਰਿਹਾ ਤੇ ਜੋੜ ਰਿਹਾ। ਦੂਜੀ ਗੱਲ ਆ, ਸਾਡੇ 'ਚ ਪੰਜਾਬੀ ਸਾਹਿਤ ਦੀ ਬਹੁਤ ਵੱਡੀ ਸ਼ਖਸੀਅਤ ਬੈਠੇ ਨੇਗੇ, ਸਾਨੂੰ ਮਾਣ ਆ ਉਹਨਾਂ ਤੇ, ਵਿਸ਼ਵ ਪੰਜਾਬੀ ਚਿੰਤਕ ਨੇਗੇ ਡਾਕਟਰ ਸਵਰਾਜ ਸਿੰਘ। ਜਦੋਂ ਅਸੀਂ ਅੱਜ ਤੋਂ 30-35 ਸਾਲ ਪਹਿਲਾਂ ਜਦੋਂ ਮੈਨੂੰ ਮਿਲੇ ਸੀ ਇਹ, ਉਦੋਂ ਅਸੀਂ ਬਰਨਾਲੇ ਨੂੰ ਸਮਾਗਮ ਸੀਗਾ, ਮੈਂ ਵੀ ਉੱਥੇ ਆਇਆ ਹੋਇਆ ਸੀ। ਇਹਨਾਂ ਦੀਆਂ ਗੱਲਾਂ ਸੁਣ ਕੇ, ਉਦੋਂ ਇਹ ਹਜੇ ਅਮਰੀਕਾ ਤੋਂ ਆਉਂਦੇ ਜਾਂਦੇ ਸੀ, ਅਮਰੀਕਾ 'ਚ ਕਰਦੇ ਕੀ ਨੇ, ਮੇਰੇ ਖਿਆਲ 'ਚ ਬਹੁਤਿਆਂ ਨੂੰ ਨਹੀਂ ਪਤਾ ਹੋਣਾ। ਅਮਰੀਕਾ ਦੇ ਵਿੱਚ ਇਹ ਹਾਰਟ ਦੇ ਸਪੈਸ਼ਲਿਸਟ ਸੀ, ਹਾਰਟ ਦੇ ਸਪੈਸ਼ਲਿਸਟ, ਦਿਲ ਦੇ ਸਪੈਸ਼ਲਿਸਟ। ਉੱਥੋਂ ਨੌਕਰੀ ਛੱਡ ਕੇ ਆਏ ਨੇ, ਉੱਥੋਂ ਨੌਕਰੀ ਛੱਡ ਕੇ ਆਏ ਨੇ। ਕਰੋੜਾਂ ਰੁਪਈਆ ਹੁਣ ਤੱਕ ਕਿੰਨਾ ਕਮਾਇਆ ਹੁੰਦਾ, ਢੇਰ ਲਾਏ ਹੁੰਦੇ ਰੁਪਈਆਂ ਦੇ, ਡਾਲਰਾਂ ਦੇ, ਜੇ ਇਹਨਾਂ ਨੂੰ ਪੰਜਾਬੀ ਤੇ ਪੰਜਾਬ ਨਾਲ ਪਿਆਰ ਨਾ ਹੁੰਦਾ। ਦੂਜੀ ਗੱਲ, ਉਹ ਭੈਣ ਜੀ ਬੈਠੇ ਨੇ, ਇਹਨਾਂ ਦੀ ਧਰਮ ਪਤਨੀ ਗੁਰਵਿੰਦਰ ਕੌਰ, ਉਹ ਵੀ ਡਾਕਟਰ ਨੇਗੇ, ਔਰਤਾਂ ਦੇ ਰੋਗਾਂ ਦੇ ਉਹ ਗੈਨੀ ਦੇ ਡਾਕਟਰ ਨੇ, ਬਹੁਤ ਸਪੈਸ਼ਲਿਸਟ ਨੇ ਉਹ ਵੀ। ਕੰਮ ਕੀ ਕਰਦੇ ਨੇ? ਸਾਰੀ ਦਿਹਾੜੀ ਪੰਜਾਬ, ਪੰਜਾਬੀ, ਪੰਜਾਬੀਅਤ, ਪੰਜਾਬ ਦਾ ਭਲਾ, ਪੰਜਾਬੀ ਦਾ ਭਲਾ। ਇਹ ਕੋਈ ਛੋਟੀ ਗੱਲ ਨਹੀਂ। ਜਰਾ ਸੋਚ ਕੇ ਤਾਂ ਦੇਖੋ ਨਾ ਬੰਦੇ ਨੂੰ ਵੀ ਆਪਣੀ ਜ਼ਿੰਦਗੀ ਨੂੰ ਜਿਹੜਾ ਹੈਗਾ ਉਹਨਾਂ ਨੇ ਦਾਅ ਤੇ ਲਾਇਆ ਹੋਇਆ, ਹਰ ਰੋਜ਼ ਉੱਠ ਕੇ ਤੁਰ ਪੈਂਦੇ ਨੇ ਉਹ। ਸਾਨੂੰ ਉਹਨਾਂ ਸ਼ਖਸੀਅਤਾਂ ਦੇ ਬਾਰੇ ਸੋਚਣਾ ਚਾਹੀਦਾ। ਬਲਦੇਵ ਸਿੰਘ ਬੱਧਨ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਮੇਰੇ ਖਿਆਲ 40 ਕੁ ਸਾਲ ਪਹਿਲਾਂ ਸਾਡੀ ਸਾਂਝ ਪਈ ਸੀ, ਜਦੋਂ ਇਹ ਉੱਥੇ ਦਿੱਲੀ ਹੁੰਦੇ ਸੀ। ਇੱਥੇ ਆ ਕੇ ਇਹਨਾਂ ਨੇ ਜਦੋਂ ਉਹਨਾਂ ਨੂੰ ਥੋੜ੍ਹਾ ਜਿਹਾ ਪਾਵਰ ਮਿਲੀ, ਇੱਥੇ ਆ ਕੇ ਕਵੀ ਦਰਬਾਰ ਕਰਾਉਣ ਲੱਗ ਗਏ ਐਨਐਸਬੀਟੀ ਵੱਲੋਂ, ਇੱਥੇ ਆ ਕੇ ਪ੍ਰਦਰਸ਼ਨੀਆਂ ਲਾਉਣ ਲੱਗ ਗਏ। ਉਹਨਾਂ ਸਮਿਆਂ ਦੇ ਵਿੱਚ ਪ੍ਰਦਰਸ਼ਨੀਆਂ ਨਹੀਂ ਬਹੁਤੀਆਂ ਲੱਗਦੀਆਂ ਹੁੰਦੀਆਂ ਸੀ, ਲੋਕ ਲਾਉਂਦੇ ਨਹੀਂ ਸੀ ਪ੍ਰਦਰਸ਼ਨੀਆਂ, ਛੋਟੀਆਂ ਛੋਟੀਆਂ ਪ੍ਰਦਰਸ਼ਨੀਆਂ ਲੱਗਦੀਆਂ ਹੁੰਦੀਆਂ ਸੀ। ਜਿਵੇਂ ਅਸੀਂ ਧੂਰੀ ਪ੍ਰੋਗਰਾਮ ਕਰਾ ਲਿਆ, ਉੱਥੇ ਚਾਰ ਪੰਜ ਅਸੀਂ ਜਿਹੜੇ ਪਬਲਿਸ਼ਰ ਹੁੰਦੇ ਸੀਗੇ ਉਹਨਾਂ ਨੂੰ ਬੁਲਾ ਲੈਂਦੇ ਸੀ ਤੇ ਉਹਨਾਂ ਨੂੰ ਅਸੀਂ ਪ੍ਰਬੰਧ ਕਰਕੇ ਦੇ ਦੇਣਾ, ਮਤਲਬ ਆ ਡੈਸਕਾਂ ਡੁਸਕਾਂ ਦਾ, ਤੇ ਉਹ ਵਿਚਾਰੇ ਆਪਣੀਆਂ ਕਿਤਾਬਾਂ ਵੇਚ ਕੇ ਚਲੇ ਜਾਂਦੇ ਸੀ। ਇੰਨੀਆਂ ਇੰਨੀਆਂ ਕੀ ਜਿਹੜੀਆਂ ਪ੍ਰਦਰਸ਼ਨੀਆਂ ਲੱਗਦੀਆਂ ਹੁੰਦੀਆਂ ਸੀ। ਪ੍ਰਦਰਸ਼ਨੀਆਂ ਦੀ ਲਹਿਰ ਜੋ ਪੰਜਾਬ ਦੇ ਵਿੱਚ ਚੱਲੀ ਹੈਗੀ, ਉਸ ਨੂੰ ਲਿਆਉਣ ਵਾਲਾ ਡਾਕਟਰ ਬਲਦੇਵ ਸਿੰਘ ਬੱਧਨ। ਜਿੱਥੇ ਪਹਿਲਾਂ ਮਤਲਬ ਕਿਤੇ ਜਾਣ ਤੋਂ ਡਰਦੇ ਸੀਗੇ ਪ੍ਰਕਾਸ਼ਕ, ਕਿਤਾਬਾਂ ਵੇਚਣ ਜਾਣ ਤੋਂ ਡਰਦੇ ਸੀ, ਉੱਥੇ ਅੱਜ ਪ੍ਰਕਾਸ਼ਕ ਹੱਸ ਕੇ ਜਾਂਦੇ ਨੇਗੇ। ਪੰਜਾਬ ਦੇ ਵਿੱਚ ਸੱਤ-ਅੱਠ ਮੇਲੇ ਅਜਿਹੇ ਲੱਗਦੇ ਨੇ ਜਿੱਥੇ 1-1 ਕਰੋੜ ਦੀਆਂ ਕਿਤਾਬਾਂ ਵਿਕਦੀਆਂ ਨੇ। ਜਿੱਥੇ ਕਹਿੰਦੇ ਸੀਗੇ ਪੰਜਾਬੀਆਂ ਨੂੰ ਮਤਲਬ ਪੜ੍ਹਨ ਦੀ ਆਦਤ ਨਹੀਂ ਹੈਗੀ, ਪੰਜਾਬੀ ਤਾਂ ਪੜ੍ਹਦੇ ਨਹੀਂ ਹੈਗੇ, ਸੁਣਨ ਸੁਣਨ ਦੀ ਆਦਤ ਆ, ਕੰਨ ਰਸ ਦੀ ਆਦਤ ਆ ਸਾਨੂੰ, ਪੰਜਾਬੀ ਪੜ੍ਹਦੇ ਨੇ। ਇਹ ਗੱਲ ਸਾਡੇ ਸਾਹਮਣੇ ਸਬੂਤ ਹੋਣ ਲੱਗ ਗਈ ਆ। ਪੰਜਾਬੀ ਦੀ ਬੌਧਿਕਤਾ ਦੀ ਗੱਲ ਕਰਦੇ ਨੇ ਇਹ। ਬੌਧਿਕਤਾ ਤਾਂ ਤਾਂ ਆਊਗੀ ਨਾ ਜੇ ਕਿਤਾਬ ਹੋਊਗੀ, ਬੌਧਿਕਤਾ ਤਾਂ ਆਊਗੀ ਜੇ ਸਾਡੇ ਲਾਇਬ੍ਰੇਰੀਆਂ ਹੋਣਗੀਆਂ, ਬੈਠ ਕੇ ਪੜ੍ਹਨ ਦਾ ਲੋਕਾਂ ਨੂੰ ਪ੍ਰਬੰਧ ਹੋਊਗਾ। ਬੌਧਿਕਤਾ ਤਾਂ ਆਊਗੀ ਜੇ ਅਖਬਾਰ ਹੋਣਗੇ, ਬੌਧਿਕਤਾ ਤਾਂ ਹੋਊਗੀ ਜੇ ਸਰਕਾਰ ਚਾਹੂਗੀ। ਅਸੀਂ ਚਾਹਾਂਗੇ ਖੁਦ ਵੀ ਬੌਧਿਕਤਾ ਆਉਣੀ ਚਾਹੀਦੀ ਆ, ਸਾਡੇ 'ਚ ਜਜ਼ਬਾ ਪੈਦਾ ਹੋ ਜੇ। ਇਹ ਜਜ਼ਬਾ ਅਜੇ ਸਾਨੂੰ ਪੈਦਾ ਕਰਨਾ ਪੈਣਾ। ਉਹ ਬੌਧਿਕਤਾ ਜਿਹੜੀ ਸਾਡੇ 'ਚ ਹੈ ਬਹੁਤ ਸਾਰਿਆਂ 'ਚ, ਤੁਸੀਂ ਬੈਠੇ ਹੋ, ਤੁਹਾਡੇ 'ਚ ਹੈ, ਪਰ ਸਾਨੂੰ ਇਹ ਟ੍ਰਾਂਸਫਰ ਕਰਨੀ ਪਊਗੀ।
ਇਹ ਹੋਰਾਂ ਨੂੰ ਦੇਣੀ ਪਊਗੀ, ਵੰਡਣੀ ਪਊਗੀ। ਇਹਨੂੰ ਤੁਸੀਂ ਆਪਣੀ ਪਰਸਨਲ ਜਾਇਦਾਦ ਨਾ ਬਣਾ ਕੇ ਰੱਖੋ। ਆਪਾਂ ਬੌਧਿਕਤਾ ਸਾਡੀ ਪਰਸਨਲ ਨਿੱਜੀ ਜਾਇਦਾਦ ਨਹੀਂ ਹੈਗੀ, ਬੌਧਿਕਤਾ ਅਸੀਂ ਵੀ ਲੈਤੀ ਆ। ਮੇਰੇ ਗੁਰੂ ਕਹਿੰਦੇ ਮੈਨੂੰ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੀਆਂ ਰਚਨਾਵਾਂ ਅਖਬਾਰਾਂ ਨੂੰ ਭੇਜ ਦਿਆ ਕਰੋ। ਮੇਰੇ ਕਹਿੰਦੇ, ਮੇਰਾ ਗੁਰੂ ਮਹਿੰਦਰ ਸਿੰਘ ਮਾਨਕ ਸੀਗੇ, ਜਿਨ੍ਹਾਂ ਕੋਲ ਤਾਂਗੀ ਜੀ ਜਾਂਦੇ ਹੁੰਦੇ ਸੀਗੇ ਧੂਰੀ, ਤੇ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਆਪਣੀ ਰਚਨਾਵਾਂ ਮਤਲਬ ਉਹ ਕਰ ਦਿਆ ਕਰੋ, ਅਖਬਾਰਾਂ ਨੂੰ ਦੇ ਦਿਆ ਕਰੋ, ਰਸਾਲਿਆਂ ਨੂੰ ਦੇ ਦਿਆ ਕਰੋ। ਕਹਿੰਦੇ ਚੋਰੀ ਹੋ ਜਾਣਗੀਆਂ, ਮੈਂ ਇਸ ਕਰਕੇ ਨਹੀਂ ਦਿੰਦਾ ਹੈਗਾ। ਮੈਂ ਕਿਹਾ ਤੁਸੀਂ ਵੀ ਤਾਂ ਸਾਰਾ ਮਾਲ ਚੋਰੀ ਦੇ ਲੈਤਾ ਹੋਇਆ। ਉਹ ਮੈਨੂੰ ਕਹਿੰਦੇ ਕਿਵੇਂ ਲੈਤਾ ਹੋਇਆ ਤੂੰ ਮੈਨੂੰ ਕੀ ਕਹਿਣਾ ਤੂੰ ਇਹ ਗੱਲ? ਜੋ ਆਪਾਂ ਸਾਹਿਤ ਪੜ੍ਹਦੇ ਹਾਂ, ਜੋ ਆਪਾਂ ਕਿਤਾਬਾਂ ਪੜ੍ਹਦੇ ਹਾਂ, ਜਿਹਦੇ ਨਾਲ ਆਪਣਾ ਗਿਆਨ ਵੱਧਦਾ, ਉਹ ਅਸੀਂ ਘਰੇ ਬੈਠੇ ਤਾਂ ਨਹੀਂ ਗਿਆਨੀ ਹੋ ਜਾਂਦੇ। ਅਖਬਾਰ ਵੀ ਪੜ੍ਹਦੇ ਹਾਂ ਅਸੀਂ, ਕਿਤਾਬਾਂ ਵੀ ਪੜ੍ਹਦੇ ਹਾਂ ਅਸੀਂ, ਬਹੁਤ ਕੁਝ ਸਿੱਖਦੇ ਆਂਗੇ। ਕੁਝ ਕੁਝ ਸਿੱਖਦੇ ਹਾਂ ਅਸੀਂ ਨਿੱਜੀ ਤਜਰਬਿਆਂ ਦੇ ਨਾਲ, ਜੋ ਦੇਖ ਕੇ ਸਿੱਖਦੇ ਹਾਂ ਅਸੀਂ, ਪਰ ਬਹੁਤਾ ਅਸੀਂ ਪੜ੍ਹ ਕੇ ਤੇ ਸੁਣ ਕੇ ਸਿੱਖਦੇ ਹਾਂ, ਜੋ ਸਾਡੀ ਜਾਇਦਾਦ ਨਹੀਂ ਹੁੰਦੀ, ਉਹ ਜੋ ਸਾਨੂੰ ਬਾਹਰੋਂ ਮਿਲੀ ਹੋਈ ਜਾਇਦਾਦ ਹੁੰਦੀ ਆ। ਜਿਹੜੇ ਸਾਡੇ ਖੁਦ ਦੇ ਤਜਰਬੇ ਹੁੰਦੇ ਨੇ, ਜੋ ਅਸੀਂ ਅੱਖਾਂ ਨਾਲ ਦੇਖ ਕੇ ਫੈਸਲੇ ਕਰਦੇ ਹਾਂ, ਸਮਝ ਪੱਤੀ ਬਣਾਉਂਦੇ ਆਂਗੇ, ਉਹ ਸਾਡੇ ਹੁੰਦੇ ਨੇ। ਸਾਡਾ 70-80% ਜੋ ਵੀ ਸਾਡੇ ਅੰਦਰ ਬੌਧਿਕਤਾ ਹੁੰਦੀ ਹੈਗੀ, ਉਹ ਬਾਹਰੋਂ ਆਈ ਹੁੰਦੀ ਹੈ। ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਆ ਸਾਰਿਆਂ ਦੀ ਕਿ ਉਸ ਬੌਧਿਕਤਾ ਨੂੰ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਈਏ। ਹੁਣ ਡਾਕਟਰ ਬਰਾੜ ਬੋਲ ਕੇ ਗਏ ਨੇ, ਕਿੰਨਾ ਗੰਭੀਰ ਬੋਲ ਕੇ ਗਏ ਨੇ, ਮੈਂ ਜਲਦੀ ਹੀ ਖਤਮ ਕਰੂੰਗਾ ਗੱਲ। ਕਿੰਨਾ ਗੰਭੀਰ ਬੋਲ ਕੇ ਗਏ ਨੇ, ਕਿਸ ਤਰ੍ਹਾਂ ਦੀਆਂ ਹਾਲਤਾਂ ਨੇ ਅੱਜ ਦੇਸ਼ ਦੀਆਂ ਸਾਡੇ ਦੀਆਂ, ਸਾਨੂੰ ਕਿੱਧਰ ਨੂੰ ਲਿਜਾਇਆ ਜਾ ਰਿਹਾ ਹੈਗਾ, ਸਾਡੇ ਮੁਲਕ ਨੂੰ ਮਤਲਬ ਅੱਜ ਸਾਮਰਾਜੀਆਂ ਦੀ ਝੋਲੀ ਦੇ ਵਿੱਚ ਪਾਇਆ ਜਾ ਰਿਹਾ। ਸਾਤੋਂ ਪੈਸਾ ਤਾਂ ਖੋਹਿਆ ਜਾ ਚੁੱਕਿਆ, ਜਿਹੜੀ ਪੂੰਜੀ ਆ ਸਾਡੇ ਹੱਥਾਂ ਤੋਂ ਨਿਕਲ ਚੁੱਕੀ ਹੈਗੀ। ਪੂੰਜੀ ਸਾਡੇ ਕੋਲ ਕਿੰਨੀ ਕੁ ਹੈਗੀ ਬਈ? ਜਿਹੜੇ ਅਸੀਂ ਬੈਠੇ ਆਂਗੇ, ਜਿਹੜੇ ਹੇਠਲੇ 80% ਲੋਕ ਨੇਗੇ, ਉਹਨਾਂ ਕੋਲੇ 20% ਪੂੰਜੀ ਆ, ਤੇ ਜਿਹੜੇ ਉੱਪਰਲੇ 10% 20% ਨੇਗੇ, ਉਹਨਾਂ ਕੋਲੇ 80% ਪੂੰਜੀ ਆ। ਹੁਣ ਉਹ ਜ਼ਮੀਨਾਂ ਤੇ ਕਬਜ਼ਾ ਵੀ ਕਰਨਾ ਚਾਹੁੰਦੇ ਨੇ ਵੀ ਪੱਕਾ ਕਬਜ਼ਾ ਕਰ ਲਈਏ ਅਸੀਂ। ਜ਼ਮੀਨਾਂ ਦੇ ਕਬਜ਼ੇ ਵਾਸਤੇ ਜਿਹੜਾ ਆਪਾਂ ਨੇ ਕਿੱਡਾ ਵੱਡਾ ਸੰਘਰਸ਼ ਲੜਿਆ ਸੀਗਾ ਖੇਤੀ ਕਾਨੂੰਨਾਂ ਦੇ ਖਿਲਾਫ, ਉਹ ਉਸੇ ਵਾਸਤੇ ਹੀ ਲੜਿਆ ਗਿਆ ਸੀਗਾ, ਕਿਉਂਕਿ ਜਿਹੜੀਆਂ ਬਹੁਕੌਮੀ ਕਾਰਪੋਰੇਸ਼ਨਾਂ ਨੇ, ਉਹ ਕੱਲੀਆਂ ਇੱਥੇ ਦੀਆਂ ਨਹੀਂ ਹੁੰਦੀਆਂ, ਉਹ ਦੁਨੀਆ ਦੀਆਂ ਹੁੰਦੀਆਂ ਨੇ। ਦੁਨੀਆ ਦੀਆਂ ਬਹੁਕੌਮੀ ਕਾਰਪੋਰੇਸ਼ਨਾਂ ਜਿੱਥੇ ਬਹੁਤ ਵਧੀਆ ਧਰਤੀ ਆ ਗਈ, ਉੱਥੇ ਕਬਜ਼ਾ ਕਰਨਾ ਚਾਹੁੰਦੀਆਂ ਨੇਗੀਆਂ। ਉਹਦੇ 'ਚ ਅਸੀਂ ਵੀ ਆ। ਪੰਜਾਬ ਦੀ ਧਰਤੀ ਦੁਨੀਆ ਦੀਆਂ ਬਹੁਤ ਸਾਰੀਆਂ ਧਰਤੀਆਂ ਤੋਂ ਬਹੁਤ ਹੀ ਜ਼ਰਖੇਜ਼ ਧਰਤੀ ਆ ਸਾਡੀ ਜਿਹੜੀ ਪੰਜਾਬ ਦੀ ਹੈਗੀ। ਇਸ ਕਰਕੇ ਸਾਨੂੰ ਉਹ ਸਾਮਰਾਜੀ ਤਾਕਤਾਂ ਨੇ ਜਿਹੜੀਆਂ, ਉਹ ਸਾਡੇ ਸੱਭਿਆਚਾਰ ਨੂੰ ਵੀ ਖਤਮ ਕਰਨਾ ਚਾਹੁੰਦੀਆਂ ਨੇਗੀਆਂ। ਜੋ ਨੈਟ ਆ, ਕਿਹਦੇ ਅਧੀਨ ਆ? ਨੈਟ ਸਾਨੂੰ ਕੀ ਸਿਖਾਉਂਦਾ? ਕਦੇ YouTube ਖੋਲ੍ਹ ਕੇ ਦੇਖੋ, ਸਾਨੂੰ ਕੀ ਕੀ ਗੰਦ ਪਰੋਸਿਆ ਜਾਂਦਾ ਉੱਥੇ।
ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਵਾਂ ਜਾਂ ਜੋ ਵੀ ਜਿਹੜੀਆਂ ਹੈਗੀਆਂ ਨੇਗੀਆਂ, ਉਹ ਐਡੀ ਕਮੀਨੀ ਹਰਕਤ ਕੀਤੀ ਜਾਂਦੀ ਹੈਗੀ। ਜਿਹੜੇ ਸਾਡੇ ਖੂਨ ਦੇ ਰਿਸ਼ਤੇ ਨੇ ਨਾ, ਉਹਨਾਂ ਦੇ ਵਿੱਚ ਵੀ ਜਿਹੜੀ ਹੈਗੀ ਆ ਸੈਕਸ ਦੀ ਭਾਵਨਾ ਜਿਹੜੀ ਉਹਨਾਂ ਨੇ ਉਹ ਪੈਦਾ ਕੀਤੀ ਜਾ ਰਹੀ ਹੈ, ਜਿਹੜਾ ਕੁਛ ਸਾਨੂੰ ਉੱਥੇ ਸਿਖਾਇਆ ਜਾ ਰਿਹਾ ਹੈਗਾ। ਕਦੇ ਅਸੀਂ ਵਿਰੋਧ ਨਹੀਂ ਕਰਦੇ ਇਹਨਾਂ ਗੱਲਾਂ ਦਾ। ਇਹ ਹੌਲੀ ਹੌਲੀ ਸਾਡੇ ਖੂਨ 'ਚ, ਸਾਡੇ ਵਿਚਾਰਾਂ ਦੇ ਵਿੱਚ ਰਲਦੀ ਜਾ ਰਹੀ ਹੈਗੀ। ਸਾਨੂੰ ਲੜਨਾ ਪੈਣਾ ਇਹਨਾਂ ਦੇ ਖਿਲਾਫ, ਜੋ ਸਾਮਰਾਜੀ ਆਪਣੇ ਵਿਚਾਰ ਲਿਆ ਕੇ ਸਾਡੀ ਸੰਸਥਾ ਨੂੰ, ਸਾਡੇ ਸੱਭਿਆਚਾਰ ਨੂੰ, ਸਾਡੀ ਸੰਸਕ੍ਰਿਤੀ ਨੂੰ ਖਤਮ ਕਰਨਾ ਚਾਹੁੰਦੇ ਨੇਗੇ। ਬਹੁਤ ਵੱਡੀਆਂ ਸਾਡੇ ਸਾਹਮਣੇ ਚੁਣੌਤੀਆਂ ਨੇ। ਇਹਨਾਂ ਵੱਡੀਆਂ ਚੁਣੌਤੀਆਂ ਵਾਸਤੇ ਸਾਨੂੰ ਵੱਡਾ ਪਲੇਟਫਾਰਮ ਜਿਹੜਾ ਹੈਗਾ, ਸਾਨੂੰ ਉਹ ਲੋਕਾਂ ਦੇ ਵਿੱਚ ਲੈ ਕੇ ਜਾਣੀ ਪਊਗੀ, ਕਿਸਾਨ ਯੂਨੀਅਨਾਂ ਦੇ ਵਿੱਚ ਲੈ ਕੇ ਜਾਣੀ ਪਊਗੀ, ਮਜ਼ਦੂਰ ਜਥੇਬੰਦੀਆਂ ਦੇ ਵਿੱਚ ਵੀ ਸੱਭਿਆਚਾਰ ਦੀ ਗੱਲ ਲੈ ਕੇ ਜਾਣੀ ਪਊ, ਭਾਸ਼ਾ ਦੀ ਵੀ ਗੱਲ ਲੈ ਕੇ ਜਾਣੀ ਪਊਗੀ। ਜਿੰਨੀ ਦੇਰ ਤੱਕ ਅਸੀਂ ਇਹਨੂੰ ਸਮੁੱਚੇ ਰੂਪ ਦੇ ਵਿੱਚ ਨਹੀਂ ਲੈ ਕੇ ਜਾਂਦੇ, ਉਨੀ ਦੇਰ ਤੱਕ ਅਸੀਂ ਕਾਮਯਾਬ ਨਹੀਂ ਹੁੰਦੇ ਹੈਗੇ। ਤੇ ਹੁਣ ਡਾਕਟਰ ਭਗਵੰਤ ਸਿੰਘ ਦੀ ਗੱਲ ਕਰੋ। ਡਾਕਟਰ ਭਗਵੰਤ ਸਿੰਘ ਸਾਡੇ ਮੀਤ ਪ੍ਰਧਾਨ ਨੇ ਕੇਂਦਰੀ ਪੰਜਾਬੀ ਲੇਖਕ ਸਭਾ ਦੇ, ਤੇ ਸਰਦਾਰ ਸਿੰਘ ਜੀ ਜਿਹੜੇ ਹੈਗੇ ਨੇ ਸਰਪ੍ਰਸਤ ਨੇਗੇ, ਬਹੁਤ ਸਰਗਰਮ ਸਰਪ੍ਰਸਤ ਨੇਗੇ। ਡਾਕਟਰ ਬਲਦੇਵ ਸਿੰਘ ਬੰਧਨ ਜੀ ਮੀਤ ਪ੍ਰਧਾਨ ਨੇਗੇ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਆ ਪੰਜਾਬੀ ਸਾਹਿਤ ਦੇ ਵਿੱਚ। ਸਾਡੀ ਕੋਚਰ ਜੀ ਗੁਰਚਰਨ ਕੌਰ, ਡਾਕਟਰ ਗੁਰਚਰਨ ਕੌਰ ਕੋਚਰ ਸੀਨੀਅਰ ਮੀਤ ਪ੍ਰਧਾਨ ਨੇ, ਜਿਨ੍ਹਾਂ ਦੇ ਪੰਪ ਮੇਰੇ ਵਾਂਗੂ ਇਹਨਾਂ ਦੇ ਵੀ ਘਰੇ ਨਹੀਂ ਲੜਦੇ ਹੈਗੇ, ਇਹ ਵੀ ਤੁਰਦੇ ਰਹਿੰਦੇ ਆਗੇ, ਸਾਹਿਤ ਸਮਾਗਮਾਂ ਦੇ ਵਿੱਚ ਬੋਲਦੇ ਰਹਿੰਦੇ ਆਗੇ। ਸਾਡੇ ਕੋਲੇ ਘੜੀਆਂ ਜੀ ਨੇ, ਉਹ ਆਪਣੇ ਖੇਤਰ ਦੇ ਵਿੱਚ ਵੀ ਉਹ ਵੀ ਲੱਗੇ ਰਹਿੰਦੇ ਨੇ, ਸਾਡੇ ਵਰਗੇ ਜੇ ਹੈਗੇ ਦੂਜੀ ਜਥੇਬੰਦੀ ਦੇ ਵਿੱਚ, ਦੂਜੀ ਕੇਂਦਰੀ ਦੇ ਵਿੱਚ ਨੇਗੇ। ਦਰਸ਼ਨ ਸਿੰਘ ਆਸ ਜੀ ਨੇ, ਉਹ ਸਾਡੇ ਮੀਤ ਪ੍ਰਧਾਨ ਵੀ ਰਹੇ ਨੇ। ਅੱਜ ਕੱਲ੍ਹ ਉਹ ਜਿਹੜੀ ਆਪਣੀ ਬਾਲ ਸਾਹਿਤ ਸਕੂਲ ਕਮੇਟੀ ਹੈਗੀ ਉਹਦੇ ਮੁਖੀ ਨੇਗੇ, ਤੇ ਪੰਜਾਬੀ ਸਾਹਿਤ ਸਭਾ ਜਿਹੜੀ ਬਹੁਤ ਵੱਡੀ ਸੰਸਥਾ ਜਿਹੜੀ ਪਟਿਆਲੇ ਦੇ ਵਿੱਚ ਉਹਨੂੰ ਚਲਾ ਰਹੇ ਨੇਗੇ। ਸਾਡੇ ਕੋਲ ਹੋਰ ਜਿੰਨੀਆਂ ਵੀ ਸ਼ਖਸੀਅਤਾਂ ਬੈਠੀਆਂ ਨੇਗੀਆਂ, ਉਹ ਆਪਣੇ ਆਪਣੇ ਖੇਤਰ ਦੇ ਵਿੱਚ ਕੰਮ ਕਰ ਰਹੀਆਂ ਨੇਗੀਆਂ। ਸਾਨੂੰ ਲੋੜ ਆ ਕਿ ਆਪਣੇ ਵਿਚਾਰਾਂ ਨੂੰ ਅੱਗੇ ਲੈ ਕੇ ਜਾਣ ਦੀ। ਤੇ ਇੱਕ ਗੱਲ ਹੋਰ ਹੋ ਗਈ ਵੀ ਅੱਜ ਤਾਂ ਭਾਈ ਤੁਸੀਂ ਰਿਉੜੀਆਂ ਜਿਹੜੀਆਂ ਹੈਗੀਆਂ ਆਪਣਿਆਂ ਨੂੰ ਵੰਡ ਲਈਆਂ, ਆਪਣਿਆਂ ਨੂੰ ਐ ਵੰਡੀਆਂ ਗਈਆਂ ਬਈ ਸਾਡਾ ਦੇਖ ਲਓ ਸਾਰੇ ਜਿੰਨੇ ਵੀ ਹੈਗੇ ਸਾਰੇ ਕੇਂਦਰੀ ਦੇ ਅਹੁਦੇਦਾਰ ਨੇ,
ਨਹੀਂ ਨਹੀਂ, ਚਾਹੀਦਾ ਵੀ ਹੈ, ਚਾਹੀਦਾ।
ਹੈ ਜੀ। ਪਰ ਇੱਕ ਗੱਲ ਮੇਰੀ ਬੇਨਤੀ ਆ ਗਈ, ਇੱਕ ਗੱਲ ਮੇਰੀ ਬੇਨਤੀ ਆ, ਇੱਕ ਗੱਲ ਮੇਰੀ ਬੇਨਤੀ ਆ ਗਈ, ਮੈਂ ਤੂੰ ਤੁਹਾਨੂੰ ਨੈਗੇਟਿਵ ਨਾ, ਇਹ ਨੈਗੇਟਿਵ ਨਾ ਤੂੰ ਲੈ, ਇਹਨੂੰ ਨੈਗੇਟਿਵ ਨਾ ਲੈ।
ਦੇਖ ਲਾਂਗੇ। ਜਵਾਬ ਦਊਂਗੀ ਇਹਦਾ। ਨਹੀਂ, ਨੈਗੇਟਿਵ ਨਹੀਂ ਕਰਦੀ, ਨੈਗੇਟਿਵ ਨਹੀਂ ਕਰਦੀ ਜਮਾ। ਗੁੱਸਾ ਕਰ ਗਿਆ ਜੀ।
ਇਹਦਾ ਕਾਰਨ ਆ ਵੀ ਇਹ ਬਣਦੇ ਨਹੀਂ, ਸਲਾਮ ਸਨਮਾਨ ਤਾਂ ਦਿੱਤੇ ਨੇ ਤਾਂ, ਪਰ ਮੇਰੀ ਬੇਨਤੀ ਆ ਘੜੀਆਂ ਸਾਹਿਬ ਨੂੰ ਵੀ ਭਾਈ ਆਪਣੇ ਦਿਲ ਖੋਲੋ ਤੁਸੀਂ।
ਮੇਰਾ ਤਾਂ ਖੁੱਲ੍ਹਾ ਹੀ ਹੈ ਜਿਹੜਾ ਮੈਂ ਇੱਥੇ ਬੈਠਾ।
ਦੂਜੀ ਕੇਂਦਰੀ ਪੰਜਾਬੀ ਲੇਖਕ ਸਭਾ ਜਿਹੜੀ ਰਜਿਸਟਰਡ ਆ, ਉਹ ਨਹੀਂ ਕਦੇ ਕਿਸੇ ਨੂੰ ਹੋਰ ਨੂੰ ਬੁਲਾਉਂਦੀ ਹੈਗੀ ਜਿਹਦੇ ਠੱਪਾ ਨਹੀਂ ਲੱਗਿਆ ਹੋਇਆ ਵਾ। ਮੈਨੂੰ ਮਾਣ ਆ, ਬਰਨਾਲੇ ਨਿਰਾਲਾ ਜੀ ਗਏ ਨੇ, ਕਿੰਨੇ ਸਨਮਾਨ ਦਿੱਤੇ ਨੇ ਕਿ ਸਾਰੇ ਉਹਨਾਂ ਨੂੰ ਗਏ ਨੇ, ਕਿ ਸਾਰੇ ਹੀ ਦੂਜਿਆਂ ਨੂੰ ਗਏ ਨੇ।
ਉਹ ਕੇਂਦਰੀ ਸਭਾ ਦੇ ਮੈਂਬਰ ਨਹੀਂ ਹੈਗੇ ਸੀ। ਉਹ ਸਾਹਿਤ ਸਭਾ ਜਿਨ੍ਹਾਂ ਨੂੰ ਜਿੰਨੇ ਵੀ ਸਨਮਾਨ ਗਏ ਨੇਗੇ, ਘੱਟੋ ਘੱਟ 10 ਸਨਮਾਨ ਦਿੱਤੇ ਨੇਗੇ। ਅਸੀਂ ਧੂਰੀ ਸਨਮਾਨ ਦਿੰਦੇ ਆਂਗੇ, ਕਿਤੇ ਵੀ ਸਨਮਾਨ ਦਿੱਤੇ ਜਾਂਦੇ ਨੇ, ਚਾਹੇ ਸੰਗਰੂਰ ਦਿੱਤੇ ਜਾਂਦੇ ਨੇ, ਕੇਂਦਰੀ ਸਭਾ ਵੱਲੋਂ ਇਹ ਫਰਕ ਨਹੀਂ ਰੱਖਿਆ ਜਾਂਦਾ ਸੇਖੋਂ ਸਭਾ ਵੱਲੋਂ ਕਿ ਇਹ ਆਪਣਾ ਹੈ ਜਾਂ ਨਹੀਂ। ਅਸੀਂ ਬੰਦੇ ਦੀ ਜੋ ਮਤਲਬ ਮਿਹਨਤ ਆ ਗਈ, ਜੋ ਉਹ ਸਾਹਿਤ ਵਾਸਤੇ ਕੰਮ ਕਰ ਰਿਹਾ, ਉਸ ਨੂੰ ਦੇਖ ਕੇ ਜਿਹੜੇ ਹੈਗੇ ਨੇ ਉਹ ਸਨਮਾਨਿਤ ਕੀਤਾ ਜਾਂਦਾ ਗਾ। ਤੇ ਜੋ ਇਹਨਾਂ ਦੀ ਚੋਣ ਆ ਗਈ, ਬਹੁਤ 300 ਦੇ ਮੇਰੇ ਖਿਆਲ ਕਰੀਬ ਇਹ ਸਨਮਾਨ ਕਰ ਚੁੱਕੇ ਨੇਗੇ, ਬਹੁਤ ਵੱਡੇ ਲੋਕਾਂ ਨੂੰ ਸਨਮਾਨਿਤ ਕਰ ਚੁੱਕੇ ਨੇਗੇ। ਇਸ ਕਰਕੇ ਜਿਹੜੀ ਸਾਡੀ ਇਹ ਸਭਾ ਜਿਹੜੀ ਹੈਗੀ ਹੈਗੀ, ਮੈਂ ਇਹਨਾਂ ਨੂੰ ਕੇਂਦਰੀ ਪੰਜਾਬੀ ਲੇਖਕ ਸਭਾ ਵੱਲੋਂ ਸ਼ਾਬਾਸ਼ ਦਿੰਦਾ ਕਿ ਤੁਸੀਂ ਆਏ ਸਾਲ ਬਹੁਤ ਵੱਡੇ ਸਮਾਗਮ ਕਰਦੇ ਹੋ, ਕਈ ਛੋਟੇ ਸਮਾਗਮ ਵੀ ਕਰਦੇ ਨੇ। ਇਹ ਸਾਲ ਦੇ ਵਿੱਚ ਇੱਕ ਦੋ ਸਮਾਗਮ ਹੋਰ ਵੀ ਕਰ ਲੈਂਦੇ ਨੇ, ਲਗਾਤਾਰ ਇਹ ਮੀਟਿੰਗਾਂ ਕਰਦੇ ਰਹਿੰਦੇ ਨੇ। ਜਿਹੜੀ ਸਾਡੀ ਮਾਲਵਾ ਪੰਜਾਬੀ ਸਾਹਿਤ ਸਭਾ ਰਾਮਪੁਰਾ ਫੂਲ ਆ ਗਈ, ਸਾਡੀਆਂ ਕੇਂਦਰੀ ਪੰਜਾਬੀ ਲੇਖਕ ਸਭਾ ਦੀਆਂ ਜਿਹੜੀਆਂ ਮੈਂ ਸਮਝਦਾ ਬਹੁਤ ਮਹੱਤਵਪੂਰਨ ਸਾਡੀਆਂ ਸੰਸਥਾਵਾਂ ਨੇਗੀਆਂ, ਸਾਹਿਤ ਸਭਾਵਾਂ ਨੇਗੀਆਂ, 125 ਦੇ ਕਰੀਬ ਸਭਾਵਾਂ ਜਿਹੜੀਆਂ ਕੇਂਦਰੀ ਪੰਜਾਬੀ ਲੇਖਕ ਸਭਾ ਨਾਲ ਜੁੜੀਆਂ ਹੋਈਆਂ ਨੇਗੀਆਂ ਤੇ ਜਿਹੜੀਆਂ ਦਿੱਲੀ, ਹਰਿਆਣਾ, ਚੰਡੀਗੜ੍ਹ, ਪੰਜਾਬ ਤੇ ਜੰਮੂ ਕਸ਼ਮੀਰ ਤੱਕ ਸਾਡੀਆਂ ਸੰਸਥਾਵਾਂ ਨੇ, ਤੇ ਇੱਥੇ ਸਾਨੂੰ ਕੰਮ ਕਰਨਾ ਪੈਂਦਾ ਹੈਗਾ, ਸਾਨੂੰ ਜਾਣਾ ਪੈਂਦਾ ਹੈਗਾ। ਉੱਥੇ ਉਹਨਾਂ ਸੰਸਥਾਵਾਂ ਦੇ ਸਾਥੀਆਂ ਨਾਲ ਸਾਨੂੰ ਗੱਲ ਕਰਨੀ ਪੈਂਦੀ ਹੈਗੀ। ਉਹਨਾਂ ਨੂੰ ਮੂੰਹ ਜ਼ਬਾਨੀ ਜਾਣਦਾ ਮੈਂ ਕਿਹੜੀ ਕਿਹੜੀ ਸਭਾ ਦੇ ਵਿੱਚ ਕਿਹੜੇ ਕਿਹੜੇ ਪ੍ਰਧਾਨ ਨੇ, ਕਿਹੜੇ ਪ੍ਰਧਾਨ ਨੇ, ਕਿਹੜੇ ਨਹੀਂ ਪ੍ਰਧਾਨ ਹੈਗੇ। ਉਸ ਤਰ੍ਹਾਂ ਦੇ ਸੰਬੰਧ ਨੇ, ਕਿਉਂਕਿ ਮੈਂ ਪਿਛਲੇ 14 ਸਾਲ ਡਾਕਟਰ ਤੇਜਵੰਤ ਮਾਨ ਦੇ ਨਾਲ ਜਨਰਲ ਸਕੱਤਰ ਰਿਹਾ ਕੇਂਦਰੀ ਸਭਾ ਦਾ। ਹੁਣ ਮੈਂ ਪਿਛਲੇ 2022 ਤੋਂ ਮੈਨੂੰ ਸੇਵਾ ਦਿੱਤੀ ਹੋਈ ਹੈਗੀ ਪ੍ਰਧਾਨ ਦੇ ਤੌਰ ਦੇ ਉੱਤੇ। ਪਰ ਮੈਂ ਇੰਨੇ ਲੰਮੇ ਸਮੇਂ ਦੇ ਵਿੱਚ ਇਹ ਗੱਲ, ਸਾਡੀਆਂ ਸਭਾਵਾਂ ਦੇ ਨਾਲ ਮੇਰੀ ਇੰਨੀ ਨੇੜਤਾ ਹੋ ਚੁੱਕੀ ਆ ਸਾਰੀਆਂ ਨਾਲ ਕਿ ਅਸੀਂ ਉਹਨਾਂ ਨੂੰ ਬਾਈ ਨੇਮ ਜਾਣਦੇ ਆ, ਉਹਨਾਂ ਦੇ ਕਾਰਜਾਂ ਬਾਰੇ ਜਾਣਦੇ ਆ ਵੀ ਕੌਣ ਕੀ ਲਿਖਦਾ, ਕੌਣ ਕੀ ਨਹੀਂ ਲਿਖਦਾ। ਇੱਥੇ ਤੱਕ ਜਾਣ ਵਾਸਤੇ ਤੁਹਾਨੂੰ ਨਾ ਆਪਣਾ ਪੂਰੀ ਮਿਹਨਤ ਤੇ ਸਿਦਕ ਰੱਖਣਾ ਪੈਂਦਾ, ਘਰ ਦੇ ਕੰਮਕਾਰ ਛੱਡਣੇ ਪੈਂਦੇ ਨੇ। ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਵੀ ਜੋ ਬੌਧਿਕਤਾ ਨੂੰ ਫੈਲਾਉਣ ਵਾਸਤੇ ਤੁਸੀਂ ਯਤਨ ਕਰੋ, ਤੁਸੀਂ ਕਰ ਰਹੇ ਹੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਜਿਨ੍ਹਾਂ ਦਾ ਸਨਮਾਨ ਹੋਇਆ, ਉਹ ਹੋਰ ਵੀ ਬਹੁਤ ਮੁਬਾਰਕਬਾਦ ਦੇ ਹੱਕਦਾਰ ਨੇ। ਬਹੁਤ ਬਹੁਤ ਧੰਨਵਾਦ।